ਇਹ ਗੁਰਦੁਆਰਾ ਧਰਮਸ਼ਾਲਾ ਗੁਰਦੁਆਰਾ ਪ੍ਰਬੰਧਕ ਕਮੇਟੀ ਪਿੰਡ ਜਾਤੀਕੇ ਜੀ।
ਜਿੱਦਾਂ ਕਿ ਛੋਟੇ ਸਾਹਿਬਜ਼ਾਦੇ ਦੇ ਦਿਨ ਚੱਲ ਰਹੇ ਆ, ਕੀ ਕਹਿਣਾ ਚਾਹੁੰਦੇ?
ਮੇਰੇ ਛੋਟੇ ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਮੇਰੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਜਦੋਂ ਛੇ ਤੇ ਸੱਤ ਪੋਹ ਦੀ ਰਾਤ ਨੂੰ ਗੁਰੂ ਮਹਾਰਾਜ ਜੀ ਨੇ ਜਦੋਂ ਅਨੰਦਪੁਰ ਸਾਹਿਬ ਛੱਡਿਆ ਹੈ, ਉਸ ਦਿਨ ਤੋਂ ਲੈ ਕੇ ਜਿਹੜੇ ਮੇਰੇ ਵੀਰ ਕੇਸ ਕਤਲ ਕਰਦੇ ਆ ਜਾਂ ਦਾੜ੍ਹੀ ਕੱਟਦੇ ਆ, ਉਹ ਛੇ ਪੋਹ ਤੋਂ ਲੈ ਕੇ ਤੇਰਾਂ ਪੋਹ ਤੱਕ ਕੈਂਚੀ ਨਾ ਫੜਨ ਹੱਥ 'ਚ ਔਰ ਸਿਰ ਤੇ ਦਮਾਲੇ ਸਜਾਉਣ ਔਰ ਚੌਦਾਂ ਪੋਹ ਨੂੰ ਆ ਕੇ ਸ਼ੀਸ਼ੇ ਦੇ ਸਾਹਮਣੇ ਉਹ ਦੇਖਣ। ਜੇ ਤੇ ਉਹਨਾਂ ਦਾ ਮਨ ਕਹਿੰਦਾ ਹੈ ਕਿ ਉਹ ਕੁਛ ਸੋਚੇ ਹੈ ਕਿ ਸਾਡੇ ਵਿੱਚ ਕੁਛ ਬਦਲੀ ਆਈ ਹੈ, ਤੇ ਫਿਰ ਉਹ ਆਪੇ ਹੀ ਗੁਰੂ ਮਹਾਰਾਜ ਉਹਨਾਂ ਤੇ ਮਿਹਰ ਕਰੂਗਾ। ਅੱਗੇ ਤੋਂ ਉਹ ਜੋ ਹੈ ਕੈਂਚੀ ਹੱਥ 'ਚ ਨਹੀਂ ਫੜਨਗੇ ਔਰ ਸਿਰ ਤੇ ਦਮਾਲੇ ਸਜਾਉਣਗੇ ਜਾਂ ਸਿਰ ਤੇ ਦਸਤਾਰਾਂ ਸਜਾਉਣਗੇ।
ਬਾਬਾ ਜੀ, ਇਸ ਗੁਰਦੁਆਰਾ ਸਾਹਿਬ ਤੋਂ ਕਦੋਂ ਪਾਠ ਆਰੰਭ ਹੋਇਆ, ਜਿੱਦਾਂ ਅੱਜ ਭੋਗ ਪਏਗਾ?
ਸਾਡੇ ਇਸ ਗੁਰਦੁਆਰਾ ਸਾਹਿਬ ਤੋਂ ਵੀਹ ਤਰੀਕ ਤੋਂ ਜੋ ਹੈ ਅਖੰਡ ਪਾਠ ਸਾਹਿਬ ਆਰੰਭਤਾ ਹੋਈ ਸੀਗੀ। ਬਾਈ ਤਰੀਕ ਨੂੰ ਵੱਡੇ ਸਾਹਿਬਜ਼ਾਦਿਆਂ ਨੂੰ ਅਸੀਂ ਸ਼ਰਧਾਂਜਲੀ ਭੇਟ ਕੀਤੀ ਹੈ। ਉਸ ਤੋਂ ਬਾਅਦ ਤੇਈ ਤਰੀਕ ਨੂੰ ਫਿਰ ਅਖੰਡ ਪਾਠ ਸਾਹਿਬ ਆਰੰਭ ਹੋਇਆ, ਪੱਚੀ ਤਰੀਕ ਨੂੰ ਉਹਨਾਂ ਦੇ ਭੋਗ ਪਏ ਆ ਔਰ ਪੱਚੀ ਨੂੰ ਆਰੰਭਤਾ ਹੋ ਕੇ ਅੱਜ ਸਤਾਈ ਤਰੀਕ ਨੂੰ ਭੋਗ ਪਏ ਆ, ਜਿਹਦੇ ਵਿੱਚ ਕਿ ਅਸੀਂ ਸਾਰੇ ਹੀ ਸਮੂਹ ਜੋ ਚਮਕੌਰ ਦੀ ਗੜ੍ਹੀ ਦੇ ਸਿੰਘ ਹੈ ਔਰ ਚਾਰੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਨੂੰ ਜੋ ਸ਼ਰਧਾਂਜਲੀ ਭੇਟ ਕਰਦੇ ਹਾਂ।
ਨਗਰ ਕੀਰਤਨ ਵੀ ਕੱਢਿਆ ਗਿਆ ਸੀ।
ਹਾਂਜੀ, ਛੱਬੀ ਤਰੀਕ ਨੂੰ ਨਗਰ ਕੀਰਤਨ ਕੱਢਿਆ ਗਿਆ, ਜੋ ਪਿੰਡ ਤੋਂ ਚੱਲ ਕੇ ਪਿੰਡ ਭੁੱਲੋਵਾਲ ਦੀ, ਪਿੰਡ ਫਤਿਹਪੁਰ ਦੀ ਪਰਿਕਰਮਾ ਕਰਦਾ ਹੋਇਆ ਦੁਬਾਰਾ ਫਿਰ ਇੱਥੇ ਆ ਕੇ ਸਮਾਪਤੀ ਹੋਈ ਹੈ।
ਬਾਬਾ
ਜੋ ਅੱਜ ਕੱਲ੍ਹ ਨੌਜਵਾਨ ਜਿਹੜੇ ਆ ਪਤਿਤ ਪੁਣੇ ਵਿੱਚ ਪੈਂਦੇ ਆ, ਨਸ਼ਿਆਂ ਦੀ ਦਲਦਲ ਵਿੱਚ ਫਸ ਰਹੇ ਆ, ਤੁਹਾਡਾ ਕੀ ਸੰਦੇਸ਼ ਹੈ
ਬੱਚੇ ਨੂੰ?
ਮੈਂ ਤਾਂ ਦੇਸ਼ ਤੁਹਾਨੂੰ ਦੱਸਿਆ ਹੈ ਕਿ ਅਸੀਂ ਇੱਕ ਇਹ ਹੀ ਨਹੀਂ ਹੈ ਕਿ ਸਾਡੇ ਨੌਜਵਾਨ ਜਿਹੜੇ ਉਹ ਪਤਿਤ ਪੁਣੇ ਵੱਲ ਜਾ ਰਹੇ ਆ, ਸਾਡੇ ਵਿੱਚ ਇੱਕ ਧਰਮ ਚੇਂਜ ਦਾ ਵੀ ਬਹੁਤ ਵੱਡਾ ਜੋ ਹੈ ਅਸੀਂ ਸੰਤਾਪ ਭੋਗ ਰਹੇ ਹਾਂ। ਮੈਂ ਆਪਣੇ ਨੌਜਵਾਨ ਵੀਰਾਂ ਨੂੰ, ਆਪਣੇ ਮੇਰੇ ਵਰਗੇ ਬਜ਼ੁਰਗ ਵੀਰਾਂ ਨੂੰ ਇਹ ਬੇਨਤੀ ਕਰੂੰਗਾ ਕਿ ਤੁਸੀਂ ਜਦੋਂ ਧਰਮ ਚੇਂਜ ਵੱਲ, ਬਦਲੀ ਕਰਨ ਵੱਲ ਜਾਂਦੇ ਹੋ ਤੇ ਇਹਨਾਂ ਦਿਨਾਂ ਨੂੰ ਯਾਦ ਕਰ ਲਓ। ਉਹ ਸਾਡੇ ਬਾਬੇ, ਉਹਨਾਂ ਦੀ ਉਮਰ ਸੱਤ ਤੇ ਨੌ ਸਾਲ ਸੀ, ਉਹਨਾਂ ਨੇ ਆਪਣਾ ਧਰਮ ਨਹੀਂ ਛੱਡਿਆ ਔਰ ਕੁਰਬਾਨੀ ਦੇ ਦਿੱਤੀ। ਇਸ ਕਰਕੇ ਅਸੀਂ ਥੋੜ੍ਹੇ ਜਿਹੇ ਲਾਲਚ ਦੇ ਪਿੱਛੇ ਲਾਲਚ ਦੇ ਪਿੱਛੇ ਆਪਣਾ ਧਰਮ ਛੱਡ ਬਦਲੀ ਕਰ ਰਹੇ ਹਾਂ। ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਇਹਨਾਂ ਦਿਨਾਂ ਨੂੰ ਯਾਦ ਕਰੋ, ਤੁਸੀਂ ਇਹਨਾਂ ਦਿਨਾਂ ਦੇ ਵੱਲ ਦੇਖੋ ਕਿ ਸਾਡੇ ਨਾਲ ਕੀ ਕੁਛ ਹੋਇਆ ਹੈ, ਫਿਰ ਵੀ ਸਾਡੇ ਸਿੰਘਾਂ ਨੇ ਜਿਹੜਾ ਹੈ ਧਰਮ ਦੇ ਨਹੀਂ ਛੱਡਿਆ। ਤੇ ਮੇਰੀ ਬੇਨਤੀ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਥੋੜ੍ਹੇ ਲਾਲਚ ਨੂੰ ਛੱਡ ਕੇ ਇਹਨਾਂ ਚੀਜ਼ਾਂ ਦੇ ਨਾਲ, ਇਤਿਹਾਸ ਦੇ ਨਾਲ ਜੁੜੋ। ਇਤਿਹਾਸ ਨਾਲ ਜੁੜ ਕੇ ਤੁਸੀਂ ਆਪਣੇ ਆਪ ਹੀ ਜੋ ਹੈ ਦੇਖੋਗੇ ਕਿ ਗੁਰੂ ਮਹਾਰਾਜ ਦੀ ਸਾਨੂੰ ਕਿੱਡੀ ਵੱਡੀ ਦੇਣ ਹੈ।
ਕੀ ਨਾਮ ਹੈ?
ਮੇਰਾ ਨਾਮ ਪ੍ਰਭਜੋਤ ਸਿੰਘ।
ਬਾਬਾ ਜੀ, ਇਸ ਗੁਰਦੁਆਰਾ ਸਾਹਿਬ ਦਾ ਕੀ ਨਾਮ ਹੈ ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਦੇ ਪ੍ਰੋਗਰਾਮ।
ਇਹ ਗੁਰਦੁਆਰਾ ਜਾਤੀ ਕੇ ਧਰਮਸਾਲ ਗੁਰਦੁਆਰਾ ਇਹਨੂੰ ਕਹਿੰਦੇ ਆਪਾਂ, ਤੇ ਇੱਥੇ ਹਰ ਸਾਲ ਸਾਲਾਨਾ ਸਮਾਗਮ ਕਰਵਾਏ ਜਾਂਦੇ ਆ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਨੂੰ ਯਾਦ ਕਰਦਿਆਂ ਹੋਇਆਂ, ਉਹਨਾਂ ਦੀ ਸ਼ਹਾਦਤ ਨੂੰ ਕੋਟ ਪ੍ਰਣਾਮ ਕਰਦਿਆਂ ਹੋਇਆਂ ਇਹ ਸਮਾਗਮ ਹਰ ਸਾਲ ਉਲੀਕੇ ਜਾਂਦੇ ਆ, ਜਿਨ੍ਹਾਂ ਦੇ ਵਿੱਚ ਅਸੀਂ ਸੰਗਤ ਵੱਲੋਂ ਕੁਝ ਅਖੰਡ ਪਾਠ ਸਾਹਿਬ, ਜਿਵੇਂ ਇਸ ਸਾਲ ਵੀਹ ਤਰੀਕ ਤੋਂ ਅਖੰਡ ਪਾਠ ਸਾਹਿਬਾਂ ਦੀ ਲੜੀ ਨਿਰੰਤਰ ਜਾਰੀ ਹੈ ਤੇ ਕੱਲ੍ਹ ਨਗਰ ਦੇ ਵਿੱਚ ਕੀਰਤਨ ਨਗਰ ਕੀਰਤਨ ਕੱਢੇ ਗਏ ਤੇ ਅੱਜ ਜੋ ਸਾਲਾਨਾ ਸਮਾਗਮ ਅਸੀਂ ਹਰ ਸਾਲ ਜਥੇ ਸਾਦੇ ਆ, ਆਪਣੇ ਪਿੰਡ ਦੇ ਬੱਚੇ ਸਾਡੇ ਕੀਰਤਨ ਕਰਦੇ ਨੇ, ਬੜਾ ਸੋਹਣਾ ਕੀਰਤਨ ਕਰਦਾ ਕਰਦੇ ਨੇ ਬੱਚੇ, ਇੱਥੇ ਕਲਾਸਾਂ ਲੱਗਦੀਆਂ ਨੇ। ਸੋ ਅਸੀਂ ਹਰ ਸਾਲ ਇਹ ਸਾਲਾਨਾ ਸਮਾਗਮ ਉਲੀਕਦੇ ਆ। ਇਸ ਸਾਲ ਆਪਣੇ ਕੋਲ ਢਾਡੀ ਜਥਾ, ਜਿਹਨੂੰ ਅਸੀਂ ਨੱਥੂ ਚਾਲ ਵਾਲੇ ਢਾਡੀ ਜਥਾ ਭਾਈ ਅੰਮ੍ਰਿਤ ਸਿੰਘ ਜੀ, ਉਹ ਵੀ ਪਹੁੰਚੇ ਨੇ। ਹੋਰ ਬੜੇ ਪ੍ਰਸਿੱਧ ਵਿਦਵਾਨ ਜਿਹੜੇ ਪੰਥ ਦੇ ਨੇ, ਉਹ ਸਾਡੇ ਬੱਚਿਆਂ ਨੂੰ, ਸਾਡੇ ਨਗਰ ਨੂੰ ਸੇਧ ਦੇਣ ਪਹੁੰਚ ਰਹੇ ਨੇ। ਸੋ ਆਸ ਹੈ ਅਸੀਂ ਹਰ ਸਾਲ ਇਸੇ ਤਰ੍ਹਾਂ ਸਮਾਗਮ ਕਰਦੇ ਰਹੀਏ, ਸਾਡੇ ਬੱਚੇ ਗੁਰਸਿੱਖੀ ਦੇ ਨਾਲ ਜੁੜਦੇ ਰਹਿਣ, ਨਸ਼ਿਆਂ ਤੋਂ ਦੂਰ ਰਹਿਣ। ਇਹ ਨਗਰ ਪੂਰੇ ਨਗਰ ਦੇ ਸਹਿਯੋਗ ਦੇ ਨਾਲ ਜੋ ਐਨ ਆਰ ਆਈ ਵੀਰ, ਸਾਡਾ ਇਲਾਕਾ ਸਾਰਾ, ਲਾਗੇ ਦੇ ਗਵਾਂਢੀ ਪਿੰਡ ਵੀ ਸਾਡੀ ਬੜੀ ਮਦਦ ਕਰਦੇ ਨੇ, ਮਾਇਕ ਤੌਰ ਤੇ ਵੀ ਤੇ ਹੱਥੀਂ ਸੇਵਾ ਵੀ ਹੋਣੀ ਮੰਨ ਲਈ ਹੈ। ਲਾਗੇ ਲਾਗੇ ਨਗਰਾਂ ਦੇ ਸਾਰੇ ਸਿੰਘ ਵੀਰ ਪਹੁੰਚੇ ਹੋਏ ਨੇ ਪਰਿਵਾਰਾਂ ਸਮੇਤ। ਸੰਗਤ ਨੂੰ ਮੈਸੇਜ ਹੈ ਕਿ ਅਸੀਂ ਆਪੋ ਆਪਣੇ ਧਰਮ ਦੇ ਪੱਕੇ ਹੋਈਏ। ਜਿਵੇਂ ਆਪ ਜੀ ਨੇ ਦੇਖਿਆ ਕਿ ਇਕੱਤੀ ਤਰੀਕ ਨੂੰ ਕ੍ਰਿਸਮਸ ਮਨਾਉਂਦੇ ਹਾਂ, ਹਾਂ ਉਹਨਾਂ ਦੇ ਧਰਮ ਨੂੰ ਮੁਬਾਰਕ ਹੈ ਕ੍ਰਿਸਮਸ। ਸਾਡੇ ਅਸੀਂ ਆਪਣੇ ਬੱਚਿਆਂ ਨੂੰ ਸਾਹਿਬਜ਼ਾਦਿਆਂ ਦੇ ਨਾਲ ਜੋੜੀਏ, ਉਹਨਾਂ ਦੀ ਸ਼ਹਾਦਤ ਬਾਰੇ ਦੱਸੀਏ ਕਿ ਕਿਵੇਂ ਉਹਨਾਂ ਨੇ ਪੂਰਨੇ ਪਾਏ, ਆਪਣੀਆਂ ਸ਼ਹਾਦਤਾਂ ਦਿੱਤੀਆਂ, ਸਾਡੀ ਕੌਮ ਦੇ ਸਿਰਾਂ ਦੀ ਪੱਗਾਂ ਸਜਾਈਆਂ।